ਨਮਸਕਾਰ ਦੋਸਤੋ। ਦੋਸਤੋ, ਅੱਜ ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਿਹਰਾ ਜਿਹੜਾ ਹੈਗਾ ਬੜਾ ਫੇਮਸ ਹੋ ਰਿਹਾ ਹੈ ਔਰ ਉਹ ਚਿਹਰਾ ਹੈ ਸੋਨੂੰ ਸੀਤੋਵਾਲ। ਉਸ ਦੇ ਬਾਰੇ ਮੈਂ ਦੋਸਤੋ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਉਸ ਤੋਂ ਪਹਿਲਾਂ ਇੱਕ ਆਹ ਵੀਡੀਓ ਦੇਖੋ। ਆਹ ਇੱਕ ਸੈਲੀਬ੍ਰਿਟੀ ਹੈ, ਕਲਾਕਾਰ ਹੈ ਔਰ ਉਹਦੇ ਸੋਨੂੰ ਸੀਤੋਵਾਲਾ ਦੇ ਨਾਲ ਸਟੇਜ ਦੇ ਉੱਤੇ ਸਟੇਜ ਸਾਂਝਾ ਕਰ ਰਹੀ ਆ, ਮਤਲਬ ਜਿਹੜੀਆਂ ਹੈਗੀਆਂ ਵੀਡੀਓਜ਼ ਬਣਾ ਰਹੇ ਨੇ, ਰੀਲਾਂ ਬਣਾ ਰਹੇ ਨੇ ਤੇ ਇਸ ਰੀਲ ਦੇ ਇਹਦੇ ਲੱਖਾਂ ਵਿਊ ਨੇ। ਉਦੋਂ ਅੱਗੇ ਹੋਰ ਆ ਜਾਓ, ਇੱਕ ਆ ਹੈਗਾ, ਇਹ ਵੀ ਮੈਡਮ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਤੇ ਉਹਦੇ ਨਾਲ ਰੀਲ ਬਣਾ ਰਹੇ ਆ। ਤਾਂ ਇਹਦੇ ਉੱਤੇ ਵੀ 7-8 ਲੱਖ ਵਿਊ ਆ ਜਿਹੜੇ ਇਹਦੇ ਰੀਲ ਦੇ ਉੱਤੇ ਆਏ ਹੋਏ ਆ। ਉਦੋਂ ਗਾਹਾਂ ਇਹਦੇ ਨਾਲ ਜਿਹੜੇ ਹੈਗੇ ਆ, ਇੱਕ ਆ ਕਿਸੇ ਸ਼ੋਰੂਮ ਦਾ ਉਦਘਾਟਨ ਜਿਹੜਾ ਹੈਗਾ ਉਹ ਕਰ ਰਹੇ ਨੇ ਔਰ ਸ਼ੋਰੂਮ ਦੀ ਇੱਕ ਐਡ ਕਰ ਰਹੇ ਨੇ। ਇਹਦੇ ਵਿੱਚ ਵੀ ਜਿਹੜਾ ਹੈਗਾ ਦੇਖੋ ਇਹਨਾਂ ਦੀ ਬੜੀ ਆਓ ਭਗਤ ਹੋ ਰਹੀ ਹੈ ਤੇ ਬੜਾ ਕੁਛ ਮਤਲਬ ਇਹ ਕੀਤਾ ਜਾ ਰਿਹਾ। ਤਾਂ ਇਹਨੂੰ ਵੀ ਜਿਹੜਾ ਹੈਗਾ ਸੈਲੀਬ੍ਰੇਟ ਜਿਹੜਾ ਇਹਨੂੰ ਕੀਤਾ ਜਾ ਰਿਹਾ। ਹੁਣ ਇੱਥੇ ਹੋਰ ਵੀ ਜਿਹੜਾ ਅੱਗੇ ਸਵਾਲ ਆਉਂਦਾ ਹੈਗਾ ਕਿ ਇਹਦੇ ਨਾਲ ਜਿਹੜਾ ਇਹ ਇੱਕ ਹੋਰ ਦੇਖੋ, ਇਸ ਦਾ ਇਹ ਇਕੱਲਾ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਹੈ, ਬਲਕਿ ਚੈਨਲਾਂ ਵਾਲੇ ਵੀ ਜਿਹੜੇ ਹੈਗੇ ਆ, ਟੀਵੀ ਵਾਲੇ ਵੀ ਹੈਗੇ ਆ, ਉਹ ਵੀ ਇਸ ਚੀਜ਼ ਦਾ ਜਿਹੜਾ ਉਹ ਕਰ ਰਹੇ ਨੇ। ਤੇ ਆਹ ਇੱਕ ਹੋਰ ਜਿਹੜਾ ਹੈਗਾ ਇੱਕ ਚੈਨਲ ਦੇ ਉੱਤੇ ਇੱਕ ਜਿਹੜਾ ਮੈਡਮ ਇਹਦਾ ਪੱਤਰਕਾਰ ਜਿਹੜੀ ਹੈਗੀ ਆ, ਉਹ ਇਸ ਦਾ ਇੰਟਰਵਿਊ ਲੈ ਰਹੀ ਹੈ। ਆਹ ਦੇਖੋ ਜੀ, ਤਾਂ ਇਹਦਾ ਉਸ ਤਰ੍ਹਾਂ ਦੇ ਸਵਾਲ ਕਰ ਰਹੀ ਹੈ ਉਹਨਾਂ ਨੂੰ। ਤਾਂ ਅੱਜ ਜੇ ਇਹਦੀ ਗੱਲ ਕਰੀਏ ਤਾਂ ਬੜੇ ਬੜੇ ਪੱਤਰਕਾਰ, ਸੈਲੀਬ੍ਰਿਟੀ ਤੇ ਆਮ ਲੋਕ ਜਿਹੜੇ ਹੈਗੇ ਆ, ਉਹਦੇ ਹਰੇਕ ਦੇ ਨਾਲ ਜਿਹੜਾ ਹੈਗਾ ਸੋਨੂੰ ਸੀਤੋ ਵਾਲਾ ਨਜ਼ਰ ਆਉਂਦਾ ਹੈਗਾ। ਤੇ ਐਂ ਲੱਗਦਾ ਵੀ ਪੰਜਾਬ ਦੇ ਸਾਰੇ ਲੋਕ ਹੀ ਜਿਹੜੇ ਹੈਗੇ ਆ ਅੱਜ ਇਸ ਨੂੰ ਉਹ ਕਰ ਰਹੇ ਨੇ। ਇੱਕ ਹੋਰ ਆ ਗਿਆ ਜਿਹੜਾ ਪੱਤਰਕਾਰ ਸਾਹਿਬ ਆ ਗਏ। ਦੇਖੋ, ਸਾਡੇ ਪੰਜਾਬ ਦੇ ਖੋਜੀ ਪੱਤਰਕਾਰ ਜਿਹੜੇ ਹੈਗੇ ਆ, ਚਾਹੇ ਉਹ ਹੈਗੇ, ਤੇ ਦੇਖੋ ਕਿੱਡੀਆਂ ਵੱਡੀਆਂ ਖੋਜਾਂ ਤੇ ਕਿੱਡੀ ਵੱਡੀ ਪੱਤਰਕਾਰੀ ਕਰ ਰਹੇ ਨੇ। ਇੱਕ ਉਸ ਵਿਅਕਤੀ ਦੇ ਨਾਲ ਇੰਟਰਵਿਊ ਕਰ ਰਹੇ ਆ। ਦੇਖੋ, ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਮਸਲੇ ਨਹੀਂ ਲੱਭੇ ਕਿਸੇ ਕਿਸਮ ਦੇ, ਤੇ ਅੱਜ ਜਿਹੜੇ ਸਾਰੇ ਸੋਨੂੰ ਸੀਤੋਵਾਲ ਦੇ ਨਾਲ ਜਿਹੜਾ ਹੈਗਾ ਇੰਟਰਵਿਊ ਕਰ ਰਹੇ ਆ। ਤੇ ਮੈਨੂੰ ਲੱਗਦਾ ਵੀ ਘੱਟੋ ਘੱਟ ਜਿਹੜੇ ਆ ਪੱਤਰਕਾਰ ਭਾਈ ਸਾਹਿਬ ਨੇ ਜਾਂ ਇਹ ਹੈਗੇ ਨੇ ਇਹਨਾਂ ਨੂੰ, ਜਾਂ ਉਹ ਮੈਡਮ ਜੀ ਹੈਗੇ ਨੇ ਪੱਤਰਕਾਰ, ਇਹਨਾਂ ਨੂੰ ਘੱਟੋ ਘੱਟ ਭਾਰਤ ਰਤਨ ਅਵਾਰਡ ਜ਼ਰੂਰ ਮਿਲਣਾ ਚਾਹੀਦਾ ਹੈ ਇਸ ਖੋਜੀ ਪੱਤਰਕਾਰੀ ਦੇ ਨਾਂ ਦੇ ਉੱਤੇ, ਕਿ ਜਿਹੜੀ ਇਹ ਖੋਜੀ ਪੱਤਰਕਾਰੀ ਕਰ ਰਹੇ ਨੇ। ਸੋਨੂੰ ਸੀਤੋਵਾਲੇ ਦੀ ਇੰਟਰਵਿਊ ਜਿਹੜੀ ਹੈਗੀ ਉਸ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਆਪਣੇ ਚੈਨਲਾਂ ਦੇ ਉੱਤੇ ਜਿਹੜੀ ਇਹ ਮਤਲਬ ਪਾ ਰਹੇ ਨੇ। ਦੇਖੋ ਕਿਆ ਕਮਾਲ ਦੀ ਗੱਲ ਹੈ। ਅੱਜ ਇਹ ਜਿਹੜਾ ਚਿਹਰਾ ਹੈਗਾ ਇਸ ਤਰ੍ਹਾਂ ਦਾ ਜਿਹੜਾ ਇਹਨਾਂ ਲੋਕਾਂ ਵਾਸਤੇ, ਤਾਂ ਮਤਲਬ ਇੱਥੇ ਕੀ ਹੈ ਦੋਸਤੋ? ਮਤਲਬ ਸਿਰਫ ਇਹ ਹੈ ਵੀ ਜਦੋਂ ਇਸ ਨੂੰ ਮਤਲਬ ਉਹ ਕੀਤਾ ਗਿਆ।
ਤਾਂ ਅੱਜ ਇੱਕ ਬਿਲਕੁਲ ਹੀ ਜਦੋਂ ਇਹਦੀਆਂ ਗੱਲਾਂ ਬਾਤਾਂ ਸੁਣਦੇ ਹਾਂ, ਇਹਨੂੰ ਦੇਖਦੇ ਹਾਂ, ਇਹਦੀਆਂ ਰੀਲਾਂ, ਇਹਦੀਆਂ ਵੀਡੀਓ, ਇਹਦਾ ਹੋਰ ਜਿਹੜਾ ਕੁਛ ਸੋਸ਼ਲ ਮੀਡੀਆ ਦੇਖਦੇ ਹਾਂ, ਤਾਂ ਇੱਕ ਬਹੁਤ ਹੀ ਵਿਚਾਰਾ ਇਹ ਸਿੱਧ ਪੱਧਰਾ ਜਿਹਾ ਬੰਦਾ ਹੈਗਾ, ਆਮ ਸਧਾਰਨ ਬੰਦਾ ਹੈਗਾ। ਪਰ ਇਸ ਸਿੱਧ ਪੱਧਰੇ ਬੰਦੇ ਨੂੰ ਕਿਵੇਂ ਯੂਜ਼ ਕਰ ਰਹੇ ਨੇ ਲੋਕ, ਇਸ ਨੂੰ ਰੀਲਾਂ ਦੇ ਵਿੱਚ, ਇਸ ਨੂੰ ਇੰਟਰਵਿਊ ਦੇ ਵਿੱਚ, ਇਸ ਨੂੰ ਪੱਤਰਕਾਰ, ਇਸ ਨੂੰ ਸੈਲੀਬ੍ਰਿਟੀ, ਤੇ ਇਹਦੇ ਵਿੱਚ ਬੜੇ ਬੜੇ ਦਾਅਵੇ ਕੀਤੇ ਜਾ ਰਹੇ ਨੇ ਵੀ ਯਾਰ ਅਮਰੀਕਾ, ਕੈਨੇਡਾ ਤੱਕ ਜਿਹੜੇ ਹੈਗੇ ਲੋਕ, ਉਹ ਉੱਥੇ ਤੱਕ ਵੀ ਇਹਦੀ ਡਿਮਾਂਡ ਹੋ ਗਈ ਵੀ ਭਾਈ ਸਟੇਜ ਉੱਤੇ ਸੋਨੂੰ ਸੀਤੋ ਵਾਲੇ ਨੂੰ ਲਿਆਓ। ਹੁਣ ਇੱਥੇ ਦੋਸਤੋ ਇਹ ਕੋਈ ਦਿੱਕਤ ਨਹੀਂ ਹੈ ਕਿ ਇਹ ਵਿਅਕਤੀ ਇੰਨਾ ਫੇਮਸ ਹੋ ਰਿਹਾ ਹੈ, ਇਹ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਇਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਦਿੱਕਤ ਕਿੱਥੇ ਬਣਦੀ ਆ ਕਿ ਸਾਡੇ ਜਿਹੜੇ ਪੰਜਾਬੀ ਲੋਕ ਨੇ ਜਾਂ ਇਹ ਜਿਹੜੇ ਲੋਕ ਸੈਲੀਬ੍ਰਿਟੀ ਲੋਕ ਨੇ ਜਾਂ ਸਾਡੇ ਚੈਨਲਾਂ ਵਾਲੇ ਜਿਹੜੇ ਅੱਜ ਕੱਲ੍ਹ ਪੱਤਰਕਾਰ ਨੇ, ਇਹ ਵਾਕਈ ਸਾਰੇ ਇਹ ਭਾਰਤ ਰਤਨ ਅਵਾਰਡ ਦੇ ਹੱਕਦਾਰ ਨੇ, ਕਿਉਂਕਿ ਇਹਨਾਂ ਨੂੰ ਕੋਈ ਹੋਰ ਚੱਜ ਦੀ ਖਬਰ ਹੀ ਨਹੀਂ ਮਿਲਦੀ। ਪੰਜਾਬ ਦੇ ਵਿੱਚ ਇੰਨੇ ਮਸਲੇ ਨੇ, ਪੰਜਾਬ ਦੇ ਵਿੱਚ ਨਸ਼ਾ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਪੰਜਾਬ ਦੇ ਵਿੱਚ ਕਰਪਸ਼ਨ, ਹੋਰ ਬਹੁਤ ਕੁਛ ਇਸ ਤਰ੍ਹਾਂ ਦੇ ਮਸਲੇ ਨੇ ਪੰਜਾਬ ਦੇ, ਇੱਥੇ ਸਿਹਤ ਸਹੂਲਤਾਂ ਦੀ ਅਣਹੋਂਦ ਹੈ। ਤਾਂ ਉਹ ਇਹਨਾਂ ਨੂੰ ਕੋਈ ਮਸਲੇ ਨਜ਼ਰ ਨਹੀਂ ਆਉਂਦੇ। ਇਹਨਾਂ ਨੂੰ ਨਜ਼ਰ ਕੀ ਆਉਂਦੇ ਹੈਗਾ? ਸੋਨੂੰ ਸੀਤੋ ਵਾਲਾ, ਜਿਹੜਾ ਕਿ ਇੱਕ ਸਿੱਧਾ ਪੱਧਰਾ ਬੰਦਾ ਹੈਗਾ, ਤੇ ਉਹਦੀਆਂ ਵੀ ਜਾ ਕੇ ਇੰਟਰਵਿਊ ਲੈਂਦੇ ਜਾਂ ਹੋਰ ਕਰਦੇ ਹੈਗੇ। ਤਾਂ ਕਹਿਣ ਦਾ ਭਾਵ ਹੈ ਕਿ ਅੱਜ ਇਹ ਇੰਨਾ ਫੇਮਸ ਚਿਹਰਾ ਹੋ ਗਿਆ, ਲੇਕਿਨ ਦੋਸਤੋ ਇਹ ਸਾਡੇ ਲੋਕ ਕਿੱਥੋਂ ਤੱਕ ਆਪਣੇ ਸਵਾਰਥ ਲਈ ਚਲੇ ਜਾਂਦੇ ਨੇ। ਕੁਝ ਸਮਾਂ ਪਹਿਲਾਂ ਇੱਕ ਇਸ ਤਰ੍ਹਾਂ ਦਾ ਹੀ ਇੱਕ ਸਿੱਧ ਪੱਧਰਾ ਬੰਦਾ, ਸਧਾਰਨ ਮੁੰਡਾ ਜਿਹੜਾ ਸੀਗਾ, ਉਹ ਵੀ ਬੜਾ ਫੇਮਸ ਹੋਇਆ ਸੀਗਾ ਸੋਸ਼ਲ ਮੀਡੀਆ ਦੇ ਉੱਤੇ, ਚੈਨਲਾਂ ਦੇ ਉੱਤੇ। ਔਰ ਤੁਹਾਡੇ ਯਾਦ ਹੋਣਾ ਹੈ, ਨਹੀਂ ਹੈ ਤੁਹਾਡੇ ਯਾਦ ਤਾਂ ਤੁਹਾਨੂੰ ਮੈਂ ਯਾਦ ਕਰਾ ਦਿੰਦਾ, ਮੁੱਖ ਮੰਤਰੀ ਦੇ ਨਾਂ ਦੇ ਉੱਤੇ ਉਹ ਫੇਮਸ ਹੋਇਆ ਸੀ। ਯਾਦ ਆਇਆ ਹੁਣ? ਹਾਂ, ਉਹੀ ਮੁੱਖ ਮੰਤਰੀ, ਧਮਕ ਬੇਸ ਵਾਲਾ ਮੁੱਖ ਮੰਤਰੀ, ਜਿਹਦੇ ਬੜੇ ਗਾਣੇ ਆਏ, ਬੜੇ ਗੀਤ ਆਏ, ਬੜੀਆਂ ਰੀਲਾਂ ਆਈਆਂ ਤੇ ਬੜਾ ਉਹ ਵੀ ਫੇਮਸ ਹੋਇਆ ਸੀ। ਤੇ ਕੁਝ ਲੋਕਾਂ ਨੇ ਉਸ ਨੌਜਵਾਨ ਨੂੰ, ਉਸ ਮੁੰਡੇ ਨੂੰ ਵਰਤਿਆ ਔਰ ਉਸ ਨੂੰ ਵਰਤ ਕੇ ਲੱਖਾਂ ਰੁਪਈਆ ਕਮਾਇਆ। ਤੇ ਲੱਖਾਂ ਰੁਪਈਆ ਕਮਾਉਣ ਤੋਂ ਬਾਅਦ ਫਿਰ ਇੱਕ ਦਿਨ ਉਹਦੀ ਇੱਕ ਛੋਟੀ ਜਿਹੀ ਵੀਡੀਓ ਆਉਂਦੀ ਹੈ, ਕਿਸੇ ਪਿੰਡ ਦੇ ਵਿੱਚ ਸਾਈਕਲ ਦੀ ਰੇਹੜੀ ਦੇ ਉੱਤੇ ਉਹ ਕਬਾੜ ਖਰੀਦ ਰਿਹਾ ਹੈ।
ਤੇ ਕਬਾੜ ਦਾ ਹੋਕਾ ਦੇ ਰਿਹਾ ਹੈ, ਟੁੱਟਿਆ ਭੱਜਿਆ ਲੋਹਾ ਵੇਚ ਲਓ, ਖਾਲੀ ਬੋਤਲਾਂ ਵੇਚ ਲਓ। ਯਾਨੀ ਉਹ ਨੌਜਵਾਨ, ਉਹ ਮੁੰਡਾ ਜਿਹੜਾ ਕਿ ਕੇਰਾਂ ਮਤਲਬ ਪੂਰੇ ਜਿਹੜਾ ਸੀਗਾ ਫੇਮਸ ਹੋ ਗਿਆ, ਪੂਰੀ ਚੜ੍ਹਾਈ ਹੋ ਗਈ ਉਹਦੀ, ਪਰ ਫਿਰ ਇੱਕਦਮ ਉਹ ਜਿਹੜਾ ਸੀਗਾ ਗੁੰਮਨਾਮੀ ਦੇ ਹਨੇਰੇ ਚਲਾ ਜਾਂਦਾ ਹੈ। ਤੇ ਅੱਜ ਕਿੰਨੇ ਲੋਕਾਂ ਨੂੰ ਯਾਦ ਹੈ ਧਮਕ ਬੇਸ ਵਾਲਾ ਮੁੱਖ ਮੰਤਰੀ? ਅੱਜ ਪਤਾ ਨਹੀਂ ਉਹ ਕਿਸੇ ਨਾਲ ਮਜ਼ਦੂਰੀ ਕਰ ਰਿਹਾ ਹੈ ਕਿ ਅੱਜ ਕਬਾੜ ਖਰੀਦ ਰਿਹਾ ਕਿ ਕਿੱਥੇ ਕੀ ਕਰ ਰਿਹਾ ਉਹ, ਕਿਸੇ ਨੂੰ ਕੋਈ ਪਤਾ ਨਹੀਂ ਹੈ। ਲੇਕਿਨ ਕਿਸੇ ਟਾਈਮ ਉਸੇ ਮੁੱਖ ਮੰਤਰੀ ਦੇ ਨਾਲ ਸਾਡੇ ਲੋਕ ਜਿਹੜੇ ਹੈਗੇ ਆ ਸੈਲਫੀਆਂ ਲੈਣ ਲਈ, ਫੋਟੋਆਂ ਖਿਚਾਉਣ ਲਈ ਖਿੱਚੇ ਆਉਂਦੇ ਸੀ। ਤੇ ਇਸੇ ਤਰ੍ਹਾਂ ਹੀ ਅੱਜ ਜਿਹੜਾ ਸੋਨੂੰ ਸੀਤੋ ਵਾਲਾ ਹੈਗਾ, ਜਿਹਦੇ ਨਾਲ ਬੜੇ ਬੜੇ ਸੈਲੀਬ੍ਰਿਟੀ ਸਟੇਜ ਸਾਂਝਾ ਕਰ ਰਹੇ ਆ, ਉਹਦੀਆਂ ਫੋਟੋਆਂ ਉਹਦੇ ਨਾਲ ਜਿਹੜੀਆਂ ਹੈਗੀਆਂ ਰੀਲਾਂ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਰਹੇ ਆ ਔਰ ਉਹਨਾਂ ਰੀਲਾਂ ਨੂੰ ਲੱਖਾਂ ਵਿਊ ਮਿਲ ਰਹੇ ਆ। ਤੇ ਅੱਜ ਸਿਰਫ ਤੇ ਸਿਰਫ ਇੱਕ ਵਿਊ ਲੈਣ ਦੇ ਚੱਕਰ ਦੇ ਵਿੱਚ ਕਿੱਥੋਂ ਤੱਕ ਸਾਡੇ ਲੋਕ ਚਲੇ ਗਏ ਆ ਕਿ ਇੱਕ ਕਿਸੇ ਸਿੱਧ ਪੱਧਰੇ ਬੰਦੇ ਨੂੰ, ਸਧਾਰਨ ਬੰਦੇ ਨੂੰ ਵੀ ਆਪਣੇ ਵਰਤਣ ਤੋਂ ਗੁਰੇਜ਼ ਨਹੀਂ ਕਰਦੇ। ਤੇ ਕੁਝ ਦਿਨਾਂ ਬਾਅਦ, ਕਿਉਂਕਿ ਜਦੋਂ ਇਹ ਇੱਕ ਕਿਸੇ ਦਾ ਵੀ ਜਦੋਂ ਕੋਈ ਚਿਹਰਾ ਫੇਮਸ ਹੁੰਦਾ ਹੈ, ਉਹ ਕਿਸੇ ਵੀ ਰੂਪ ਦੇ ਵਿੱਚ ਹੁੰਦਾ ਹੈਗਾ, ਤਾਂ ਉਹਦੀ ਕੁਝ ਦਿਨਾਂ ਤੱਕ ਹੀ ਚੜ੍ਹਾਈ ਹੁੰਦੀ ਹੈ ਤੇ ਫਿਰ ਕੋਈ ਨਾ ਕੋਈ ਇਸ ਤਰ੍ਹਾਂ ਦਾ ਨਵਾਂ ਜਿਹੜਾ ਚਿਹਰਾ ਹੋਰ ਸਾਹਮਣੇ ਆ ਜਾਂਦਾ, ਤੇ ਜਿਹੜਾ ਪਿਛਲਾ ਚਿਹਰਾ ਹੈਗਾ ਉਸ ਨੂੰ ਭੁਲਾ ਦਿੱਤਾ ਜਾਂਦਾ ਹੈਗਾ, ਭੁੱਲ ਜਾਂਦਾ ਹੈ ਤੇ ਗੁੰਮਨਾਮੀ ਦੇ ਹਨੇਰੇ ਚਲਾ ਜਾਂਦਾ ਹੈ। ਤੇ ਪੰਜਾਬੀਆਂ ਦੀ ਤਾਂ ਖਾਸ ਫਿਤਰਤ ਹੈ ਕਿ ਜਿਹੜੇ ਬੰਦੇ ਨੂੰ ਇਹ ਫਾਲੋ ਕਰਨ ਲੱਗ ਜਾਂਦੇ ਆ, ਉਸ ਨੂੰ ਅਸਮਾਨ ਤੇ ਚੜ੍ਹਾ ਦਿੰਦੇ ਆ, ਪਰ ਥੱਲੇ ਸੁੱਟਣ ਲੱਗੇ ਵੀ ਮਿੰਟ ਲਾਉਂਦੇ ਆ। ਇਸੇ ਤਰ੍ਹਾਂ ਹੀ ਉਸ ਧਮਕ ਬੇਸ ਵਾਲੇ ਮੁੱਖ ਮੰਤਰੀ ਨਾਲ ਹੋਈ ਸੀਗੀ ਕਿ ਜਦੋਂ ਉਹਨੂੰ ਚੜ੍ਹਾਇਆ ਤਾਂ ਅਸਮਾਨ ਦੇ ਉੱਤੇ ਚੜ੍ਹਾ ਦਿੱਤਾ ਤੇ ਫਿਰ ਵਿਚਾਰੇ ਨੂੰ ਕਬਾੜ ਖਰੀਦਣ ਦੇ ਉੱਤੇ ਲਾ ਦਿੱਤਾ। ਤੇ ਮੈਨੂੰ ਲੱਗਦਾ ਵੀ ਇਹ ਕੁਝ ਸਮੇਂ ਬਾਅਦ ਹੋ ਸਕਦਾ ਹੈ ਇਹਨੂੰ ਵੀ ਉਸ ਵਾਲੀ ਲਾਈਨ ਤੇ ਲਾ ਦੇਣ ਲੋਕ। ਕੱਲ੍ਹ ਨੂੰ ਇਹਨੂੰ ਵੀ ਇਹ ਵਿਚਾਰਾ ਕਿਤੇ ਕਬਾੜ ਵੇਚਦਾ ਹੋਊਗਾ, ਕਿਤੇ ਖਰੀਦਦਾ ਹੋਊਗਾ, ਕਬਾੜ ਖਰੀਦਣ ਲਾ ਦੇਣਗੇ ਲੋਕ। ਓਨੇ ਕੁ ਦਿਨ ਲੋਕ ਇਹਨੂੰ ਵਰਤਣਗੇ ਜਿੰਨੇ ਕੁ ਦਿਨ ਇਹ ਜ਼ਿਆਦਾ ਫੇਮਸ ਹੁੰਦਾ ਹੈਗਾ। ਇਹਨਾਂ ਦੀਆਂ ਰੀਲਾਂ ਚੱਲਦੀਆਂ ਨੇ, ਰੀਲਾਂ ਨੂੰ ਵਿਊ ਮਿਲਦੇ ਆ, ਤੇ ਸਿਰਫ ਵਿਊ ਲੈਣ ਦੇ ਚੱਕਰ ਦੇ ਵਿੱਚ ਇੱਕ ਉਸ ਵਿਅਕਤੀ ਦਾ ਮਜ਼ਾਕ ਬਣਾ ਰਿਹਾ। ਕਿਉਂਕਿ ਬਹੁਤ ਸਾਰੀਆਂ ਮੈਂ ਜਿਹੜੀਆਂ ਅੱਜ ਤੁਹਾਡੇ ਸਕਰੀਨ ਦੇ ਉੱਤੇ ਵੀਡੀਓ ਦਿਖਾਈਆਂ ਨੇ, ਇਹਨਾਂ ਨੇ ਆਵਾਜ਼ ਬੰਦ ਕਰਕੇ ਦਿਖਾਈ ਆ, ਪਰ ਬਹੁਤ ਸਾਰੀਆਂ ਇੱਦਾਂ ਦੀਆਂ ਉੱਥੇ ਸਟੇਜ ਦੇ ਉੱਤੇ ਵੀ ਇਸ ਨੂੰ ਵਰਤਿਆ ਵੀ ਜਾ ਰਿਹਾ, ਇਸ ਨੂੰ ਯੂਜ਼ ਵੀ ਕੀਤਾ ਜਾ ਰਿਹਾ ਹੈ ਤੇ ਨਾਲ ਇਸ ਦਾ ਮਜ਼ਾਕ ਵੀ ਉਡਾਇਆ ਜਾ ਰਿਹਾ। ਸੋ ਇਸ ਤਰ੍ਹਾਂ ਦੀ ਜਿਹੜੀ ਅੱਜ ਦੇ ਦੌਰ ਦੇ ਵਿੱਚ ਚੱਲ ਰਿਹਾ ਹੈਗਾ, ਤਾਂ ਬਹੁਤ ਹੀ ਇਸ ਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਇਸ ਤਰ੍ਹਾਂ ਦਾ ਵਰਤਾਰਾ ਹੈਗਾ ਜਿਹੜਾ ਕਾਫੀ ਨੈਗੇਟਿਵ ਹੈਗਾ। ਔਰ ਨੈਗੇਟਿਵ ਵਾਲੇ ਪਾਸੇ ਨੈਗੇਟਿਵ ਇਸ ਕਰਕੇ ਹੈਗਾ ਕਿ ਅੱਜ ਇਸ ਚੱਕਰ ਦੇ ਵਿੱਚ, ਇਸ ਵਿਊ ਦੇ ਚੱਕਰ ਦੇ ਵਿੱਚ, ਇਸ ਰੀਲਾਂ ਦੇ ਚੱਕਰ ਦੇ ਵਿੱਚ ਲੋਕ ਕਿਸ ਹੱਦ ਤੱਕ ਚਲੇ ਗਏ ਆ। ਇੱਥੋਂ ਤੱਕ ਵੀ ਹੈ ਕਿ ਆਪਣੀ ਜਾਨ ਤੱਕ ਦੀ ਬਾਜੀ ਵੀ ਲੋਕ ਲਾ ਰਹੇ, ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਸਿਰਫ ਤੇ ਸਿਰਫ ਉਹਨਾਂ ਨੂੰ ਕੀ ਚਾਹੀਦਾ? ਵਿਊ ਚਾਹੀਦੇ। ਇਹਨਾਂ ਵਿਊ ਦੇ ਚੱਕਰ ਦੇ ਵਿੱਚ ਕਿਸੇ ਦੇ ਵੀ ਇਹ ਲੋਕ ਜਜ਼ਬਾਤਾਂ ਨਾਲ ਖੇਡ ਸਕਦੇ ਆ ਤੇ ਖੇਡ ਰਹੇ ਆ। ਤੇ ਅੱਜ ਇਹੀ ਕੁਛ ਜਿਹੜਾ ਹੈਗਾ ਸੋਨੂੰ ਸੀਤੋ ਵਾਲੇ ਦੇ ਨਾਲ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ 6 ਮਹੀਨੇ ਸਾਲ ਨੂੰ ਇਹ ਕਿਤੇ ਵੀ ਨਜ਼ਰ ਨਹੀਂ ਆਉਣਾ, ਕਿਸੇ ਗੁੰਮਨਾਮੀ ਦੇ ਹਨੇਰੇ ਦੇ ਵਿੱਚ ਇਹਨੂੰ ਲੋਕ ਜਿਹੜੇ ਸੁੱਟ ਦੇਣਗੇ, ਜਿਵੇਂ ਉਸ ਮੁੱਖ ਮੰਤਰੀ ਨੂੰ ਸੁੱਟਿਆ ਸੀ। ਵਾਲੇ ਲੋਕ ਸੀਗੇ, ਅੱਜ ਆਪਣੇ ਇੱਕ ਸਵਾਰਥ ਲਈ ਕੁਝ ਵੀ ਨਹੀਂ ਹੈ, ਚੰਦ ਵਿਊ ਵਾਸਤੇ, ਚੰਦ ਰੀਲਾਂ ਵਾਸਤੇ ਕਿਸ ਤਰ੍ਹਾਂ ਇੱਕ ਦੂਜੇ ਨੂੰ ਵੀ ਯੂਜ਼ ਕਰ ਰਹੇ ਹੈ। ਤੇ ਅੱਜ ਇਸ ਨੂੰ ਵੀ, ਸੋਨੂੰ ਸੀਤੋ ਵਾਲੇ ਨੂੰ ਵੀ ਇਹ ਲੋਕ ਯੂਜ਼ ਕਰ ਰਹੇ ਆ ਔਰ ਯੂਜ਼ ਕਰਨ ਤੋਂ ਬਾਅਦ ਫਿਰ ਇਸ ਨੂੰ ਗੁੰਮਨਾਮੀ ਦੇ ਹਨੇਰੇ ਵਿੱਚ ਧੱਕ ਦੇਣਗੇ ਤੇ ਫਿਰ ਇਹ ਪਤਾ ਨਹੀਂ ਉਸ ਮੁੱਖ ਮੰਤਰੀ ਵਾਂਗ, ਪੰਮਕ ਬੇਸ ਵਾਲੇ ਮੁੱਖ ਮੰਤਰੀ ਵਾਂਗ ਇਹ ਵਿਚਾਰਾ ਕਬਾੜ ਖਰੀਦਦਾ ਲੱਭੂਗਾ ਜਾਂ ਇਹ ਕਿਤੇ ਦਿਹਾੜੀਆਂ ਕਰਦਾ ਲੱਭੂਗਾ। ਸੋ ਜੋ ਕੁਝ ਵੀ ਇਹ ਵਾਪਰ ਰਿਹਾ ਹੈ, ਬੜਾ ਮਾੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਨਹੀਂ ਵਾਪਰ ਰਿਹਾ ਤੇ ਸਾਡੇ ਲੋਕਾਂ ਨੂੰ ਵੀ ਇਸ ਪੱਧਰ ਤੱਕ ਨਹੀਂ ਜਾਣਾ ਚਾਹੀਦਾ, ਕਿਉਂਕਿ ਅੱਜ ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਹੈਗੇ ਆ, ਉਹ ਵਿਅਕਤੀ ਨੂੰ ਇਸ ਤਰ੍ਹਾਂ ਯੂਜ਼ ਕਰਨਾ ਬਿਲਕੁਲ ਗਲਤ ਹੈ, ਇਨਸਾਨੀਅਤ ਦੇ ਤੌਰ ਦੇ ਉੱਤੇ ਵੀ ਗਲਤ ਹੈ। ਸੋ ਜਾਣਕਾਰੀ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣਾ ਵਿਚਾਰ ਜ਼ਰੂਰ ਦੇਣਾ ਦੋਸਤੋ। ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਨਮਸਕਾਰ।